ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਨਾ ਮੈਂ ਇੱਕ ਆਪਣੇ ਆਪ ਨਾਲ ਚੈਲੰਜ ਲਿਆ ਵੀ ਤੀਹ ਦਿਨ ਬਿਨਾਂ ਨਾਗਾ ਪਾਏ ਆਪਾਂ ਰੋਜ਼ ਮਿੰਨੀ ਵਲੌਗ ਅਪਲੋਡ ਕਰਿਆ ਕਰਨਾ। ਤਾਂ ਇਹਦੇ ਲਈ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਇਕੱਲਾ ਬੰਦਾ ਇਹਦੇ 'ਚ ਕੁਝ ਨਹੀਂ ਕਰ ਸਕਦਾ। ਸਾਰੇ ਜਾਣੇ ਆਪਣੀ ਸਪੋਰਟ ਜ਼ਰੂਰ ਕਰਿਓ। ਅੱਜ ਦਾ ਮਿੰਨੀ ਵਲੌਗ ਮੇਰਾ ਸਟਾਰਟ ਹੁੰਦਾ ਪਿਆਜ਼ਾਂ ਵਾਲੇ ਪਰੌਂਠਿਆਂ ਤੋਂ। ਸਿੰਮੀ ਨੇ ਜਾਣਾ ਸੀ ਸਕੂਲ ਤੇ ਕਹਿੰਦੀ, ਮੰਮੀ ਮੇਰੇ ਲਈ ਪਿਆਜ਼ਾਂ ਵਾਲੇ ਪਰੌਂਠੇ ਬਣਾ ਦਿਓ। ਤੇ ਇਹ ਸਿਰਫ ਤਿੰਨ ਚਾਰ ਪਰੌਂਠੇ ਸਿਮਰਨ ਲਈ ਬਣਦੇ ਪਏ ਸੀਗੇ, ਤਾਂ ਮੈਂ ਇੱਥੇ ਲੋਹ ਦੇ ਉੱਤੇ ਫਟਾਫਟ ਦੋ ਚਾਰ ਪਰੌਂਠੇ ਉਹਦੇ ਲਈ ਰਾੜ ਕੇ ਉਹਨੂੰ ਪੈਕ ਕਰਕੇ ਦੇ ਦਿੱਤੇ। ਤਾਂ ਨਿਮਰ ਜਿਹੜਾ ਹੈ ਅੱਜ ਛੁੱਟੀ ਕਰ ਲਈ ਕਿਉਂਕਿ ਉਹਨੂੰ ਬਹੁਤ ਜ਼ਿਆਦਾ ਬੁਖਾਰ ਹੈਗਾ। ਤਾਂ ਜਦ ਉਹਦਾ ਫੀਵਰ ਟੈਸਟ ਕੀਤਾ ਤਾਂ ਇੱਕ ਸੌ ਇੱਕ ਬੁਖਾਰ ਹੈਗਾ। ਤੇ ਮੈਂ ਕਿਹਾ ਚਲੋ ਅੱਜ ਇਹਨੂੰ ਨਾ ਪਹਿਲਾਂ ਨਾਰੀਅਲ ਪਾਣੀ ਲਿਆ ਕੇ ਦਿਓ। ਤਾਂ ਢਿੱਲੋਂ ਸਾਹਿਬ ਨੇ ਇਹਨੂੰ ਪਹਿਲਾਂ ਨਾਰੀਅਲ ਪਾਣੀ ਲਿਆ ਕੇ ਦਿੱਤਾ ਤੇ ਆਪਾਂ ਇਹਨੂੰ ਜਿਹੜਾ ਕੱਟਣ ਦਾ ਚੇਤਾ ਹੀ ਭੁੱਲ ਗਿਆ, ਤੇ ਜਿਹੜਾ ਸਾਡਾ ਦਾਤ ਹੈਗਾ ਉਹ ਵੀ ਖੇਤਾਂ ਦੇ ਵਿੱਚ ਸੀ। ਤਾਂ ਇੱਥੇ ਢਿੱਲੋਂ ਸਾਹਿਬ ਲੱਗੇ ਹੋਏ ਸੀਗੇ ਫਿਰ ਗ੍ਰਾਈਂਡਰ ਮਸ਼ੀਨ ਦੇ ਨਾਲ ਇਹਨੂੰ ਕੱਟਣ। ਤੇ ਤੁਹਾਨੂੰ ਪਤਾ ਹੀ ਆ ਵੀ ਪੰਜਾਬੀ ਕੋਈ ਨਾ ਕੋਈ ਜੁਗਾੜ ਤਾਂ ਲਾ ਹੀ ਲੈਂਦੇ ਹੁੰਦੇ ਆ। ਤੇ ਲਓ ਜੀ, ਫਿਰ ਗ੍ਰਾਈਂਡਰ ਮਸ਼ੀਨ ਨਾਲ ਕੱਟ ਕੇ ਤਾਂ ਇਹਨੂੰ ਕਰਦ ਦੇ ਨਾਲ ਸ਼ੇਕ ਕੀਤਾ ਘੱਟੋ ਘੱਟ ਪੰਦਰਾਂ ਵੀਹ ਮਿੰਟ ਦੀ ਪੂਰੀ ਮਿਹਨਤ ਤੋਂ ਬਾਅਦ ਚ। ਤੇ ਲਓ ਜੀ, ਇੱਥੇ ਨਿਮਰ ਨੂੰ ਨਾਰੀਅਲ ਪਾਣੀ ਮਿਲਿਆ ਤੇ ਮੈਂ ਕਿਹਾ ਚੱਲ ਥੋੜੀ ਜਿਹੀ ਰੈਸਟ ਕਰਨ ਨਾਲੇ ਤੇਰੀ ਬਾਡੀ ਹਾਈਡਰੇਟ ਹੋਊਗੀ, ਉਸ ਤੋਂ ਬਾਅਦ ਤੈਨੂੰ ਮੈਡੀਸਨ ਦਿੰਨੇ ਆ। ਫਿਰ ਨਾ ਮੈਂ ਇੱਥੇ ਲੱਗੀ ਸੀ ਬਣਾਉਣ ਸੁੜਕਾ। ਵੈਸੇ ਤਾਂ ਇਹ ਰਾਤ ਨੂੰ ਬਣਾ ਕੇ ਪੀਤਾ ਜਾਂਦਾ ਆ, ਤੇ ਨਿਮਰ ਨੂੰ ਬਹੁਤ ਜ਼ਿਆਦਾ ਛਿੱਕਾਂ, ਜ਼ੁਕਾਮ ਤੇ ਖੰਘ ਸੀ, ਤਾਂ ਮੈਂ ਕਿਹਾ ਚਲੋ ਥੋੜਾ ਜਿਹਾ ਇੱਕ ਕੱਪ ਇਹਦੇ ਜੋਗਾ ਬਣਾ ਦਿੰਨੇ ਆ। ਤਾਂ ਇੱਥੇ ਮੈਂ ਫਰਾਈ ਪੈਨ ਦੇ ਵਿੱਚ ਇੱਕ ਚਮਚ ਦੇਸੀ ਘੇ ਦਾ ਤੇ ਇੱਕ ਚਮਚ ਬੇਸਣ ਦਾ ਲੈ ਕੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਿਆ। ਜਦੋਂ ਬੇਸਣ ਦਾ ਪੂਰੀ ਤਰ੍ਹਾਂ ਕਲਰ ਚੇਂਜ ਹੋ ਗਿਆ ਤਾਂ ਘੇ ਛੱਡ ਦਿੱਤਾ। ਉਸ ਟਾਈਮ ਮੈਂ ਇੱਕ ਕੱਪ ਪਾਇਆ ਦੁੱਧ ਦਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਈ ਜਾਣਾ। ਤਾਂ ਇਹਦੇ ਵਿੱਚ ਹੀ ਆਪਾਂ ਥੋੜੀ ਜਿਹੀ ਪਾਵਾਂਗੇ ਦੇਸੀ ਹਲਦੀ। ਤਾਂ ਜੇ ਤੁਹਾਡੇ ਤੋਂ ਦੇਸੀ ਹਲਦੀ ਨਹੀਂ ਹੈਗੀ, ਤੁਸੀਂ ਆਮ ਜਿਹੜੀ ਆਪਣੀ ਮਸਾਲੇ ਵਾਲੀ ਹੁੰਦੀ ਉਹ ਵੀ ਪਾ ਸਕਦੇ। ਦੋ ਮਿੰਟ ਨੂੰ ਰਝਾ ਕੇ ਤਾਂ ਲਓ ਜੀ, ਸਾਡਾ ਜਿਹੜਾ ਸੁੜਕਾ ਉਹ ਹੋ ਗਿਆ ਤਿਆਰ। ਤੇ ਮਿਲਦੇ ਹਾਂ ਆਪਾਂ ਹੁਣ ਨਵੇਂ ਮਿੰਨੀ ਵਲੌਗ ਦੇ ਨਾਲ, ਤੇ ਸਾਰਿਆਂ ਨੂੰ ਜਾਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।